ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ। ਇਹਦੇ ਵਿੱਚ ਬਾਂਹ ਕਿਵੇਂ ਕਟਿੰਗ ਕਰਨੀ ਆ, ਬਾਂਹ ਕਿਵੇਂ ਅਟੈਚ ਕਰਨੀ ਆ, ਬਾਂਹ ਦੇ ਵਿੱਚ ਕਾਟ ਕਿਵੇਂ ਪਾਉਣੀ ਆ, ਬਾਂਹ ਜਦੋਂ ਆਪਾਂ ਮਿਣਦੇ ਆ ਜਾਂ ਆਪਾਂ ਨੂੰ ਕੀ ਪਤਾ ਲੱਗਦਾ ਵੀ ਮੋਢਾ ਆਪਣਾ ਕਿੰਨਾ ਆ ਰਿਹਾ ਤੇ ਕਿੰਨੀ ਆਪਾਂ ਬਾਂਹ ਦੀ ਕਟਾਈ ਕਰਨੀ ਆ, ਹਨਾ। ਜਾਂ ਤੁਸੀਂ ਦੇਖੋ ਵੀ ਜਦੋਂ ਆਪਾਂ ਕਮੀਜ਼ ਦਾ ਮੋਢਾ ਕੱਟ ਲੈਂਦੇ ਹਾਂ, ਹਨਾ, ਉਸ ਤੋਂ ਬਾਅਦ ਆਪਾਂ ਬਾਂਹ ਦੀ ਕਟਾਈ ਕਰਦੇ ਹਾਂ, ਆਪਾਂ ਕਿੰਨੀ ਰੱਖਣੀ ਆ, ਉਹ ਆਪਾਂ ਨੂੰ ਕਿਵੇਂ ਪਤਾ ਲੱਗਦਾ ਪ੍ਰੋਪਰ, ਜਿਹੜਾ ਕਿ ਬਾਂਹ ਲਾਉਣ ਵੇਲੇ ਕੋਈ ਵੀ ਕੱਪੜਾ ਨਾ ਵਧੇ ਤੇ ਨਾ ਘਟੇ, ਪ੍ਰੋਪਰ ਸਹੀ ਆਵੇ, ਠੀਕ ਹੈ। ਅੱਜ ਆਪਾਂ ਉਹ ਸਾਰੇ ਡਾਊਟ ਇਹਦੇ ਵਿੱਚ ਕਲੀਅਰ ਕੀਤੇ ਹੋਏ ਆ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਤੇ ਜੇ ਸਾਡੇ ਚੈਨਲ ਤੇ ਤੁਸੀਂ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੋਰ ਕੀ ਹੁੰਦਾ,
ਕਮੀਜ਼ ਬਣਾ ਲੈਂਦੇ ਨਾ, ਬਾਂਹ ਦਾ ਮੋਢਾ ਆਪਾਂ ਕਿਵੇਂ ਮਿਣਨਾ ਹੁੰਦਾ, ਕਿਵੇਂ ਆਪਾਂ ਬਾਂਹ ਦੀ ਕਟਾਈ ਕਰਨੀ ਹੈ ਨਾ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ। ਹਾਂ ਦੇਖੋ, ਆ ਹੁਣ ਆਪਾਂ ਕਮੀਜ਼ ਤਿਆਰ ਕਰ ਲਿਆ, ਛਾਂਟੀ ਵਗੈਰਾ ਆਪਾਂ ਪਾ ਚੁੱਕੇ ਆ ਇਹਦੇ ਉੱਪਰ ਪ੍ਰੋਪਰ, ਮਤਲਬ ਸਾਰਾ ਕੁਝ ਕਰ ਚੁੱਕੇ। ਹੁਣ ਆਪਾਂ ਸਿਰਫ ਬਾਂਹ ਦੀ ਕਟਿੰਗ ਕਰਨੀ ਆ ਤੇ ਬਾਂਹ ਇਹਦੇ ਨਾਲ ਅਟੈਚ ਕਰਨੀ ਹੈ ਨਾ। ਆਪਾਂ ਕਿਵੇਂ ਕਰਾਂਗੇ ਜੀ, ਆਪਾਂ ਇੱਥੋਂ ਧਰਾਂਗੇ, ਮੈਂ ਤੁਹਾਨੂੰ ਕਲੀਅਰ ਦਿਖਾ ਦੇਵਾਂ। ਇੱਥੋਂ ਐਦਾਂ ਕਰਕੇ ਇੰਚੀ ਟੇਪ ਆਪਾਂ ਧਰਾਂਗੇ, ਫਰੰਟ ਵਾਲੇ ਪੱਲੇ ਨਾਲ ਆਪਾਂ ਮੋਢਾ ਮਿਣਾਂਗੇ। ਜਿਵੇਂ ਕਿ ਮੇਰੇ ਕੋਲੇ ਆ ਰਿਹਾ 9.25 ਇੰਚ ਆ ਰਿਹਾ, ਮਤਲਬ 9.5 ਤੁਸੀਂ ਮੰਨ ਕੇ ਚੱਲੋ, ਜਦੋਂ ਆਪਾਂ ਇਹਨੂੰ ਖਿੱਚਦੇ ਹਾਂ ਤਾਂ ਇਹ 9.5 ਇੰਚ ਆ ਰਿਹਾ, ਠੀਕ ਹੈ, 9.5 ਇੰਚ ਆ ਗਿਆ। ਆਪਾਂ ਮਿਣਨਾ ਕਿਵੇਂ ਆ? ਪਹਿਲੀ ਗੱਲ ਜਿਵੇਂ ਤੁਹਾਨੂੰ ਦੱਸਿਆ ਵੀ ਇੱਦਾਂ ਗਲਾਈ ਲੋਟ ਮਿਣਨਾ, ਇੱਦਾਂ ਇੰਚੀ ਟੇਪ ਰੱਖ ਕੇ ਆਪਾਂ ਐਵੇਂ ਐਵੇਂ ਕਰਕੇ ਮਿਣਨਾ, ਠੀਕ ਹੈ। ਜਿਵੇਂ ਕਿ ਮੇਰੇ ਕੋਲ ਆ ਰਿਹਾ 9.5 ਇੰਚ, ਇਹਨਾਂ ਦੀ 18, 18.5 ਇੰਚ ਬ੍ਰੈਸਟ ਆ ਤੇ ਮੇਰਾ ਮੋਢਾ ਆ ਰਿਹਾ 9.5 ਇੰਚ ਤਿਆਰ ਮੇਰੇ ਕੋਲ, ਠੀਕ ਹੈ। ਹੁਣ ਆਪਾਂ ਬਾਂਹ ਦਾ ਮੋਢਾ ਕਿਵੇਂ ਕੱਟ ਕਰਨਾ? ਬਾਂਹ ਦਾ ਮੋਢਾ ਆਪਾਂ ਕੱਪੜਾ ਵਿਛਾ ਲੈਣਾ ਐਦਾਂ ਕਰਕੇ। ਮੈਂ ਦੇਖ ਲਾਂ ਵੀਡੀਓ ਬਣ ਰਹੀ ਆ। ਆ ਦੇਖੋ, ਕੱਪੜਾ ਆਪਾਂ ਵਿਛਾ ਲੈਣਾ ਤੇ ਆਪਾਂ ਹੁਣ ਕੀ ਕਰਨਾ, ਜਿਵੇਂ ਕਿ ਮੇਰੇ ਕੋਲੇ ਆ ਰਿਹਾ ਸੀ 9.5, ਆਪਾਂ 9.5 ਨਹੀਂ ਲਵਾਂਗੇ, ਆਪਾਂ ਲਵਾਂਗੇ 9 ਇੰਚ, ਠੀਕ ਹੈ। ਅੱਧਾ ਇੰਚ ਘਟਾਵਾਂਗੇ ਆਪਾਂ ਕਟਿੰਗ ਕਰਨ ਵੇਲੇ। 9 ਇੰਚ ਆਪਾਂ ਲੈ ਲਿਆ, ਠੀਕ ਹੈ। ਉਸ ਤੋਂ ਬਾਅਦ ਲਾਵਾਂਗੇ ਆਪਾਂ ਇੱਥੋਂ 3.5 ਇੰਚ, 3.5 ਇੰਚ ਲੈ ਕੇ ਇਹਨੂੰ ਇਹਦੇ ਨਾਲ ਆਪਾਂ ਮਿਲਾ ਦੇਵਾਂਗੇ, ਕਾਟ ਪਾ ਦੇਵਾਂਗੇ, ਠੀਕ ਹੈ। ਹੁਣ ਇੱਥੋਂ ਆਪਾਂ 9 ਲੈਤਾ ਸੀ ਨਾ, ਹੁਣ ਆਪਾਂ ਇਹਦੀ ਮਿਣਤੀ ਕਰਾਂਗੇ। ਮਿਣਤੀ ਜਦੋਂ ਕੀਤੀ, ਆਪਣੇ ਕੋਲੇ ਇੱਥੇ ਆ ਰਿਹਾ ਜੀ 9.5 ਇੰਚ, ਠੀਕ ਹੈ, 9.5 ਆ ਰਿਹਾ ਇੱਥੇ। ਹੁਣ ਮੇਨ ਜਿਹੜਾ ਆਪਣਾ ਪ੍ਰੋਸੈਸ ਆ ਉਹ ਇਹ ਤੋਂ ਬਾਅਦ ਸਟਾਰਟ ਹੁੰਦਾ। ਆ ਦੇਖੋ, ਇੱਥੇ ਆ ਰਿਹਾ ਸੀ ਆਪਣੇ ਕੋਲੇ 9.5। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਫਰੰਟ ਵਾਲੇ ਪੱਲੇ ਦੀ ਕਾਟ ਪਾਵਾਂਗੇ। ਇੱਥੇ 9.5 ਆ ਰਿਹਾ, ਯਾਦ ਰੱਖੋ ਤੁਸੀਂ, ਠੀਕ ਹੈ। ਫਰੰਟ ਵਾਲੇ ਪੱਲੇ ਦੀ ਕਾਟ ਪਾਵਾਂਗੇ, ਉੱਪਰਲੇ ਆਪਾਂ ਦੋਨੇ ਪੱਲੇ ਚੱਕ ਲਏ ਆ। ਫਰੰਟ ਵਾਲੇ ਜਿਹੜੇ ਪੱਲੇ ਦੀ ਕਾਟ ਆ ਉਹ ਤੁਸੀਂ 1 ਇੰਚ ਡੂੰਘੀ ਵੀ ਪਾ ਸਕਦੇ ਹੋ। ਜੇ ਤੁਸੀਂ ਨਵੇਂ ਨਵੇਂ ਸਿੱਖ ਰਹੇ ਹੋ, ਤੁਸੀਂ ਇੱਕ ਵਾਰ 0.75 ਇੰਚ ਦੀ ਪਾਓ, ਉਸ ਤੋਂ ਬਾਅਦ 1 ਇੰਚ ਦੀ ਪਾ ਦਿਆ ਕਰੋ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਨਵਾਂ, ਜਦੋਂ ਆਪਾਂ ਐਂ ਕਰਕੇ ਫਰੰਟ ਵਾਲੇ ਪੱਲੇ ਦੇ ਹਿਸਾਬ ਨਾਲ ਮਿਣਾਂਗੇ ਜਾਂ ਬੈਕ ਵਾਲੇ ਪੱਲੇ ਦੇ ਹਿਸਾਬ ਨਾਲ ਮਿਣਾਂਗੇ, ਹਨਾ, ਆਪਣਾ 9 ਇੰਚ ਆਊਗਾ ਇੱਥੇ, ਹੁਣ ਜਦੋਂ ਤੁਸੀਂ ਸੀਨ ਲਾਉਣੀ ਆ ਮੋਢੇ ਦੀ, ਤੁਸੀਂ ਇੱਥੋਂ ਲਾਉਣੀ ਆ, ਆਹ 9 ਇੰਚ ਤੋਂ। ਆਹ 9 ਇੰਚ ਤੋਂ ਕਿਉਂ ਲਾਉਣੀ ਆ, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਉੱਪਰ ਧਰ ਕੇ ਨਾ। ਬਾਕੀ ਮੈਂ ਤੁਹਾਨੂੰ ਬਾਂਹ ਕਿਵੇਂ ਅਟੈਚ ਕਰਨੀ ਹੈ ਇਹਦਾ ਸਾਰਾ ਤਰੀਕਾ ਦੱਸੂੰਗੀ। ਆਹ ਦੇਖੋ, ਜਦੋਂ ਆਪਾਂ ਇਹਨੂੰ ਇੱਦਾਂ ਕਰਕੇ ਐਵੇਂ ਲੈ ਕੇ ਜਾਵਾਂਗੇ ਨਾ, ਤਾਂ ਇਹਨੇ ਇੱਥੇ ਹੀ ਮਿਲਣਾ। ਜੇ ਤੁਸੀਂ ਇਹਨੂੰ ਫਰੰਟ ਵਾਲੇ ਪੱਲੇ ਤੋਂ 9.5 ਇੰਚ ਆ ਰਿਹਾ, ਤੁਸੀਂ ਬਾਂਹ ਦਾ ਪੱਲਾ 9 ਇੰਚ ਰੱਖਣਾ, ਮੋਢਾ ਸੌਰੀ। ਤੇ ਲੈਂਥ ਆਪਾਂ ਜਿਵੇਂ ਬਾਂਹ ਦੀ ਰੱਖਣੀ ਹੈ, ਜੇ ਤੁਸੀਂ ਮੂਹਰੋਂ ਬਾਂਹ ਖੁੱਲ੍ਹੀ ਰੱਖਣੀ ਹੈ ਹਨਾ, ਤਾਂ ਤੁਸੀਂ ਮੂਹਰੀ ਇਹਦੀ 7 ਇੰਚ ਰੱਖ ਸਕਦੇ ਹੋ। ਤੇ ਜੇ ਤੁਸੀਂ ਮੂਹਰੋਂ ਬਾਂਹ ਖੁੱਲ੍ਹੀ ਨਹੀਂ ਰੱਖਣੀ, ਟਾਈਟ ਕਰਨੀ ਹੈ, ਫਿਰ ਤੁਸੀਂ ਮੂਹਰੀ ਇਹਦੀ 5.5 ਰੱਖ ਸਕਦੇ ਹੋ। ਤਾਂ ਮੈਂ ਇਹਦੀ ਮੂਹਰੀ ਰੱਖੂੰਗੀ ਥੋੜ੍ਹੀ ਜਿਹੀ ਖੁੱਲ੍ਹੀ, ਤਾਂ ਆਪਾਂ ਲੈਤਾ ਜੀ ਇਹ 8 ਇੰਚ, ਠੀਕ ਹੈ, ਚੌੜਾਈ ਇਹਦੀ। ਹੁਣ ਆਪਾਂ ਬਾਂਹ ਅਟੈਚ ਬਾਂਹ ਅਟੈਚ ਕਰਾਂਗੇ। ਚੱਲਦੇ ਹਾਂ ਮਸ਼ੀਨ ਤੇ। ਆ ਦੇਖੋ, ਜਿੱਥੇ ਆਪਾਂ ਨਿਸ਼ਾਨ ਲਾਇਆ ਸੀ ਨਾ ਬਾਂਹ ਦਾ, ਇੱਥੇ ਆਪਣਾ 9 ਆ ਰਿਹਾ ਸੀ ਪਹਿਲਾਂ, ਹਨਾ। ਬਾਅਦ 'ਚ ਜਦੋਂ ਆਪਾਂ ਇਹਤੇ ਗਲਾਈ ਪਾਈ, 9 ਆਪਣਾ ਕਿੱਥੇ ਆ ਰਿਹਾ ਸੀ? ਇੱਥੇ ਆ ਰਿਹਾ ਸੀ, ਇੱਥੇ ਆ ਰਿਹਾ ਸੀ ਨਾ 9। ਹੁਣ ਜਦੋਂ ਆਪਾਂ ਕੀ ਕੀਤਾ ਸੀ, ਬਾਂਹ ਦਾ ਸੌਰੀ ਕਮੀਜ਼ ਦਾ ਮੋਢਾ ਨਾਪਿਆ ਸੀ, ਤਾਂ ਆਪਣੇ ਕੋਲੇ ਕਮੀਜ਼ ਦਾ ਮੋਢਾ ਕਿੰਨਾ ਆ ਰਿਹਾ ਸੀਗਾ, ਮੈਂ ਤੁਹਾਨੂੰ ਦਿਖਾ ਦੇਵਾਂ। ਆ ਦੇਖੋ, ਕਮੀਜ਼ ਦਾ ਮੋਢਾ ਮੇਰੇ ਕੋਲੇ ਆ ਰਿਹਾ ਸੀ ਜਦੋਂ ਮੈਂ ਨਾਪਿਆ ਸੀ ਇੱਦਾਂ ਗਲਾਈ ਦੇ ਲੋਟ, ਇਹ ਮੇਰੇ ਕੋਲੇ ਆ ਰਿਹਾ ਸੀਗਾ 9.5 ਇੰਚ, 9.25 ਆ ਰਿਹਾ ਸੀ। ਮਤਲਬ ਜਦੋਂ ਆਪਾਂ ਖਿੱਚਦੇ ਸੀ 9.5 ਇੰਚ ਹੋ ਜਾਂਦਾ ਸੀ ਆਪਣੇ ਕੋਲ, ਹਨਾ। ਆ ਵੇਖੋ 9.5 ਆ ਰਿਹਾ ਨਾ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਕਿੰਨਾ ਲੈਤਾ ਸੀ 9 ਇੰਚ, ਇੱਥੇ ਆਪਣਾ 9 ਤੇ ਨਿਸ਼ਾਨ ਲੱਗਿਆ ਹੋਇਆ ਸੀ ਨਾ, 9 ਲੈਤਾ ਸੀ। ਹੁਣ ਆਪਾਂ ਇਹਨੂੰ ਨਾਪ ਕੇ ਦੇਖ ਲੈਣਾ ਵੀ ਆਪਣੀ ਬਾਂਹ ਪ੍ਰੋਪਰ ਸਹੀ ਆ ਰਹੀ ਹੈ। ਇਹਦੇ ਉੱਪਰ ਇੱਦਾਂ ਰੱਖ ਕੇ ਦੇਖੋ, ਆਪਣੀ ਬਾਂਹ ਸਹੀ ਆ ਰਹੀ ਆ ਪ੍ਰੋਪਰ, ਠੀਕ ਹੈ। ਹੁਣ ਮੈਂ ਤੁਹਾਨੂੰ ਲਾ ਕੇ ਦਿਖਾਉਣੀ ਹੈ ਇਹ ਲਾਉਣੀ ਕਿਵੇਂ ਹੁੰਦੀ ਆ baju ਆਪਾਂ, ਹਨਾ। baju ਆਪਾਂ ਕਿਵੇਂ ਲਾਉਣੇ ਆ ਇੱਦਾਂ ਗਲੇ ਵਿੱਚ ਦੀ। ਇਹ ਤਾਂ ਤੁਸੀਂ ਜਿੱਦਾਂ ਵੀ ਮਰਜ਼ੀ, ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ, ਬਟ ਮੈਨੂੰ ਸ਼ੁਰੂ ਤੋਂ ਹੀ ਇੱਦਾਂ ਹੀ ਸਿਖਾਇਆ ਗਿਆ ਤੇ ਨਿਕਲੇ ਹੀ ਨਹੀਂ ਦਿਮਾਗ ਦੇ ਵਿੱਚੋਂ। ਗਲੇ ਵਿੱਚ ਦੀ ਬਾਂਹ ਨੂੰ ਇੱਦਾਂ ਕਰਕੇ ਕਰ ਸਕਦੇ ਆ, ਤੇ ਬਟ ਇਹ ਤੁਹਾਡੀ ਮਰਜ਼ੀ, ਤੁਸੀਂ ਜਿੱਦਾਂ ਮਰਜ਼ੀ ਕਰ ਲਵੋ। ਬਟ ਬਾਂਹ ਲਾਉਣ ਦਾ ਤਰੀਕਾ ਕੀ ਹੁੰਦਾ, ਹੁਣ ਜਿਵੇਂ ਆ ਦੇਖੋ, ਆਪਾਂ ਇੱਥੇ ਵੱਧ ਸੀ, ਇਹ ਵੱਧ ਕਿਉਂ ਆਇਆ ਸੀ? ਜਿਵੇਂ ਆਪਾਂ ਕੱਲ੍ਹ ਆਨਲਾਈਨ ਕਲਾਸ ਦੇ ਵਿੱਚ ਦੱਸਿਆ ਸੀਗਾ, ਹਨਾ, ਵੀ ਆਪਣਾ ਪਲੇਟਾਂ ਦਾ ਚੱਕਰ ਸੀ। ਇਹਨੂੰ ਕਟਿੰਗ ਕਰਕੇ ਇੱਦਾਂ ਫੋਲਡ ਕਰ ਲਵੋ, ਜਿਹੜਾ ਸਹੀ ਬਾਂਹ ਲਾਉਣ ਦਾ ਤਰੀਕਾ ਹੁੰਦਾ। ਇੱਦਾਂ ਫੋਲਡ ਹੋ ਗਿਆ। ਹੁਣ ਆਪਾਂ ਇਹਨੂੰ ਮਸ਼ੀਨ ਦੇ ਨੀਚੇ ਲੈ ਕੇ ਜਾਣਾ। ਆਪਾਂ ਇਹਨੂੰ ਇੱਦਾਂ ਢਿੱਲਾ ਢਿੱਲਾ ਲੈ ਕੇ ਜਾਣਾ, ਜ਼ਿਆਦਾ ਨਾ ਹੀ ਤਾਂ ਬਾਂਹ ਦਾ ਕੱਪੜਾ ਟਾਈਟ ਕਰਨਾ ਤੇ ਨਾ ਹੀ ਆਪਾਂ ਕਮੀਜ਼ ਦਾ ਕੱਪੜਾ ਢਿੱਲਾ ਛੱਡਣਾ। ਮਤਲਬ ਕਿ ਕੁਛ ਨਹੀਂ ਕਰਨਾ, ਨੋਰਮਲ ਤਰੀਕੇ ਨਾਲ ਆਪਾਂ ਇਹਦੀ ਜਿਹੜੀ ਸਿਲਾਈ ਆ ਉਹ ਆਪਾਂ ਕਰਦੇ ਜਾਵਾਂਗੇ। ਜਿਵੇਂ ਆਪਣੀ ਗਲਾਈ ਸੀਗੀ ਉਵੇਂ ਨਾਲ ਨਾਲ ਆਪਾਂ ਅੱਧਾ ਅੱਧਾ ਇੰਚ ਮਾਰਜਨ ਰੱਖਿਆ ਤਾਂ ਆਪਾਂ ਅੱਧਾ ਅੱਧਾ ਇੰਚ ਕਵਰ ਕਰਨਾ, ਤੇ ਜੇ ਪੌਣਾ ਪੌਣਾ ਰੱਖਿਆ ਤਾਂ ਪੌਣਾ ਪੌਣਾ ਕਵਰ ਕਰਨਾ।
ਹਾਂਜੀ, ਕਿਸ ਚੀਜ਼ ਤੇ, ਕਿਹੜੇ ਤੇ, ਜਿਹੜਾ ਆਪਾਂ ਕਟਿੰਗ ਕਰਨਾ ਅੱਜ? ਠੀਕ ਆ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਫਿਨਿਸ਼ਿੰਗ ਪੱਟੀ ਨਾਲ ਕਿਹੜਾ ਕੋਈ ਕਟਾਈ ਦਾ ਤਾਂ ਕੋਈ ਫਰਕ ਹੀ ਨਹੀਂ ਪੈਂਦਾ। ਉਹ ਮਤਲਬ ਜੇ ਆਪਾਂ ਕੋਈ ਪਾਈਪਿੰਗ ਵਗੈਰਾ ਲਾਉਣੀ ਹੈ ਤਾਂ 4 ਇੰਚ ਐਕਸਟਰਾ ਕੱਢਦੇ ਹਾਂ, ਤੇ ਜੇ ਆਪਾਂ ਫਿਨਿਸ਼ਿੰਗ ਪੱਟੀ ਲਾਉਣੀ ਆ ਤਾਂ ਬਸ ਉਹ 4 ਰੱਖਣਾ 4 ਰੱਖ ਲਓ, ਨਹੀਂ 3 ਰੱਖ ਲਓ, ਬਾਅਦ ਚ ਮਾੜੀ ਮਾੜੀ ਛਾਂਟੀ ਦੇ ਦੇਵੋ ਬਸ। ਠੀਕ ਹੈ ਜੀ, ਓਕੇ। ਆ ਦੇਖੋ, ਬਾਂਹ ਆਪਣੀ ਲੱਗ ਕੇ ਤਿਆਰ ਆਈ ਹੈ ਬਿਲਕੁਲ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕੀ ਸਮਝਾਉਣਾ ਚਾਹ ਰਹੀ ਹਾਂ, ਦੇਖੋ ਬਿਲਕੁਲ ਪੂਰੀ ਸਫਾਈ ਆਈ ਹੈ, ਕੁਛ ਨਹੀਂ ਆਇਆ, ਹਨਾ। ਹੁਣ ਮੈਂ ਇਹ 'ਚ ਤੁਹਾਨੂੰ ਕੀ ਸਮਝਾਉਣਾ ਚਾਹ ਰਹੀ ਹਾਂ ਵੀ ਜੇ ਤੁਹਾਡਾ ਕਮੀਜ਼ ਦਾ ਮੋਢਾ 9.5 ਆ ਰਿਹਾ ਤਾਂ ਤੁਸੀਂ ਬਾਂਹ ਦਾ 9 ਰੱਖ ਲਵੋ, ਜੇ ਤੁਸੀਂ ਮੇਰੇ ਤਰੀਕੇ ਨਾਲ ਨਾਪਿਆ ਕਮੀਜ਼ ਤਾਂ, ਹਨਾ। ਕਈ ਵਾਰ ਕੀ ਹੁੰਦਾ, ਤੁਸੀਂ ਆਪਣੇ ਹੋਰ ਤਰੀਕੇ ਨਾਲ ਨਾਪੋਗੇ, ਫਿਰ ਤੁਸੀਂ ਮੈਨੂੰ ਕਹੋਗੇ ਵੀ ਦੀਦੀ ਇੱਦਾਂ ਇੱਦਾਂ ਕਰਕੇ, ਹਨਾ। ਇੱਕ ਭੈਣ ਦਾ ਮੇਰੇ ਕੋਲ ਨਾ ਡੇਲੀ ਕਮੈਂਟ ਆ ਰਿਹਾ ਹਰ ਇੱਕ ਵੀਡੀਓ ਦੇ ਨੀਚੇ, ਉਹ ਕਹਿ ਰਹੀ ਆ ਵੀ ਤੁਸੀਂ, ਮੈਂ ਤੁਹਾਡੇ ਹਿਸਾਬ ਨਾਲ ਕਟਿੰਗ ਕੀਤੀ ਆ ਤੇ ਮੇਰਾ ਸੂਟ ਸਹੀ ਨਹੀਂ ਬਣਿਆ, ਮੇਰੇ ਮੋਢਿਆਂ 'ਚ ਝੋਲ ਪੈ ਰਿਹਾ। ਭੈਣੋ, ਮੈਂ ਕਟਿੰਗ ਦੱਸੀ ਆ ਤੁਹਾਨੂੰ, ਉਹਦੀ ਸਟਿਚਿੰਗ ਵੀ ਦੱਸੀ ਆ। ਪਲੀਜ਼ ਮਿਹਨਤ ਵਾਲੀ ਗੱਲ ਹੀ ਹੈ, ਮੈਂ ਤੁਹਾਨੂੰ ਹਰ ਇੱਕ ਕਮੈਂਟ ਦੇ ਨੀਚੇ ਰਿਸਪੌਂਸ ਦੇ ਰਹੀ ਹਾਂ ਨਾ, ਮੈਂ ਹਰ ਇੱਕ ਕਮੈਂਟ ਦੇ ਨੀਚੇ ਰਿਸਪੌਂਸ ਦੇ ਰਹੀ ਹਾਂ ਵੀ ਤੁਸੀਂ ਇੱਦਾਂ ਕਰੋ, ਮੇਰੇ WhatsApp 'ਤੇ ਆ ਕੇ ਮੈਨੂੰ ਫੋਟੋ ਪਾਓ ਕਿੱਦਾਂ ਦਾ ਝੋਲ ਪੈ ਰਿਹਾ ਤੇ ਕਿੱਥੇ ਝੋਲ ਪੈ ਰਿਹਾ, ਹਨਾ। ਬਟ ਤੁਸੀਂ ਪਤਾ ਨਹੀਂ ਕੀ ਦਿਮਾਗ ਚਲਾ ਰੱਖਿਆ, ਤੁਸੀਂ ਮੈਨੂੰ ਪੁੱਠਾ ਸਿੱਧਾ ਬੋਲ ਰਹੇ ਹੋ, ਇੱਦਾਂ ਨਹੀਂ ਹੁੰਦਾ ਯਾਰ। ਮੈਂ ਤੁਹਾਨੂੰ ਕਿਹਾ ਵੀ ਜੇ ਮੇਰੇ ਹਿਸਾਬ ਨਾਲ ਤੁਹਾਡੇ ਸੂਟ 'ਚ ਕੋਈ ਵੀ ਫਰਕ ਪੈਂਦਾ ਨਾ ਤਾਂ ਉਹਦੇ ਪੈਸੇ ਵੀ ਮੈਂ ਭਰਨ ਨੂੰ ਤਿਆਰ ਹਾਂ, ਬਟ ਤਰੀਕਾ ਮੇਰਾ ਹੋਣਾ ਚਾਹੀਦਾ। ਆਹ ਦੇਖੋ, 9 ਰੱਖਿਆ, ਇੱਥੇ ਆਪਾਂ ਸੀਨ ਲਾਵਾਂਗੇ, ਬਟ ਤਰੀਕਾ ਮੇਰਾ ਹੋਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਅੱਧੀ ਵੀਡੀਓ ਕਿਸੇ ਦੀ ਹੋਰ ਦੇਖੀ ਹੈ, ਅੱਧੀ ਮੇਰੀ ਦੇਖੀ ਹੈ। ਇਹ ਨਹੀਂ ਮੈਂ ਕਹੂੰਗੀ ਵੀ ਤੁਸੀਂ ਹੋਰ ਕਿਸੇ ਦੀ ਨਹੀਂ ਦੇਖ ਸਕਦੇ, ਦੇਖ ਸਕਦੇ ਹੋ, ਤੁਹਾਡੀ ਇੱਛਾ, ਜਿੱਥੋਂ ਤੁਹਾਨੂੰ ਸੌਖਾ ਸਮਝਦਾ। ਬਟ ਚੱਕਰ ਕੀ ਆ, ਚੱਕਰ ਇਹੀ ਆ ਵੀ ਤੁਹਾਡਾ ਕੱਪੜਾ ਨਹੀਂ ਖਰਾਬ ਹੋਣਾ ਚਾਹੀਦਾ ਬਸ। ਮੈਨੂੰ ਕੱਪੜਾ ਖਰਾਬ ਹੁੰਦਾ ਨਾ ਜਦੋਂ ਕਿਸੇ ਦਾ, ਫਿਰ ਮੈਨੂੰ ਬਹੁਤ ਅਜੀਬ ਫੀਲ ਆਉਂਦਾ। ਆ ਲਓ ਜੀ, ਬਾਂਹ ਆਪਣੀ ਇੱਧਰਲੀ ਵੀ ਤਿਆਰ ਹੋ ਗਈ ਆ। ਹੁਣ ਮੈਂ ਤੁਹਾਨੂੰ ਇੱਧਰਲੀ ਵੀ ਲਾ ਕੇ ਦਿਖਾ ਹੀ ਦੇਵਾਂ ਵੀ ਵਾਕਈ ਮੇਰੀ ਬਾਂਹ 9 ਰੱਖੀ ਸੀ ਮੈਂ, 9 ਹੀ ਪੂਰੀ ਆ ਰਹੀ ਆ। ਇੱਦਾਂ ਕਰਕੇ ਜੋ ਆਪਣੇ ਕੋਲ ਐਕਸਟਰਾ ਹੋਊਗਾ ਉਹਦੀ ਆਪਾਂ ਕਟਿੰਗ ਕਰ ਦੇਣੀ ਆ। ਇੱਥੇ ਮੈਨੂੰ ਪੱਕੀ ਸੀਨ ਲਾਉਣੀ ਪੈਣੀ ਹੈ, ਮੈਂ ਪੱਕੀ ਸੀਨ ਲਾਉਣੀ ਭੁੱਲ ਗਈ ਸੀ।
ਬਾਂਹ ਲਾਉਣ ਦਾ ਬਹੁਤ ਹੀ ਆਸਾਨ ਤਰੀਕਾ ਆਪਣੇ ਕੋਲ ਇਹੀ ਹੈ ਬਸ, ਹੋਰ ਤੁਸੀਂ ਜ਼ਿਆਦਾ ਉਲਝਣ ਤਾਣੀਆਂ 'ਚ ਨਾ ਪਿਆ ਕਰੋ। ਆਹ ਦੇਖੋ, ਮੇਰਾ 9.5 ਮੋਢਾ ਕਮੀਜ਼ ਦਾ ਆ ਰਿਹਾ ਸੀ, 9.25 ਸੀ, ਸਾਢੇ ਨਹੀਂ ਆਪਾਂ ਉਹਨੂੰ ਕਹਿ ਸਕਦੇ ਕਿਉਂਕਿ ਖਿੱਚ ਕੇ 9.5 ਹੁੰਦਾ ਸੀ। 9.25 ਕਮੀਜ਼ ਦਾ ਆ ਰਿਹਾ ਸੀਗਾ ਤੇ 9 ਆਪਾਂ ਰੱਖਿਆ ਜੀ ਬਾਂਹ ਦਾ, ਠੀਕ ਹੈ। ਤੇ ਹੁਣ ਆਪਾਂ ਲਾ ਰਹੇ ਹਾਂ ਬਾਂਹ। ਕਿਹੜੀਆਂ ਭੈਣਾਂ ਸੰਡੇ ਨੂੰ ਵੀ ਬੁਟੀਕ ਓਪਨ ਕਰਦੀਆਂ ਨੇ, ਕਮੈਂਟਾਂ 'ਚ ਹਾਜ਼ਰੀ ਜ਼ਰੂਰ ਲਵਾਇਓ ਆਪਣੀ। ਤੁਸੀਂ ਯਕੀਨ ਨਹੀਂ ਮੰਨਣਾ, ਸਾਡੇ ਵਰਗਿਆਂ ਕੋਲ ਨਾ ਸਿਰ ਧੋਣ ਲਈ ਵੀ ਟਾਈਮ ਨਹੀਂ ਹੁੰਦਾ ਵੀ ਸਿਰ ਪਤਾ ਨਹੀਂ ਬੁੜੀਆਂ ਕਿਵੇਂ ਉਹਨਾਂ ਨੂੰ ਸਿੱਧੇ ਸਿੱਧੇ ਜਿਹੇ ਰੱਖ ਲੈਂਦੀਆਂ ਨੇ, ਮੇਰੇ ਤੋਂ ਤਾਂ ਨਹੀਂ ਰਹੇ। ਪਤਾ ਨਹੀਂ ਮੇਰੇ ਕੀਤੇ ਨਹੀਂ ਸਹੀ ਸੀ, ਕੀ ਚੱਕਰ ਸੀ। ਮੈਨੂੰ ਬਹੁਤ ਸ਼ੌਂਕ ਆ ਮੇਰੇ ਵਾਲ ਐ ਸਿੱਧੇ ਸਿੱਧੇ ਰਹਿਣ, ਖੁੱਲ੍ਹੇ ਖੁੱਲ੍ਹੇ, ਪਰ ਸਿਰ 'ਤੇ ਤਾਂ ਗੋਹੇ ਦਾ ਬੱਠਲ ਧਰਨਾ ਆਉਂਦਾ, ਫਿਰ ਆ ਚੀਜ਼ ਸੋਚ ਕੇ ਚੁੱਪ ਕਰ ਜਾਂਦੇ ਆ। ਆ ਲਓ ਜੀ, ਆਪਣੀ ਲੱਗ ਗਈ ਹੈ ਬਾਂਹ ਇੱਧਰਲੀ ਵੀ। ਦੇਖੋ, ਬਿਲਕੁਲ ਤੁਹਾਡੇ ਸਾਹਮਣੇ ਲਾਈ ਹੈ, ਕੋਈ ਆਪਾਂ ਕੱਟ ਨਹੀਂ ਪਾਇਆ, ਕੋਈ ਕੁਛ ਨਹੀਂ ਕੀਤਾ, ਬਿਲਕੁਲ ਓਕੇ ਆਈ ਹੈ ਬਾਂਹ, ਫਰੰਟ ਵਾਲੀ ਪਾਸਿਓਂ ਵੀ ਤੇ ਬੈਕ ਵਾਲੇ ਪਾਸਿਓਂ ਵੀ। ਦੇਖੋ, ਬਿਲਕੁਲ ਓਕੇ ਆਈ ਹੈ, ਕਿਸੇ ਪਾਸੇ ਕੋਈ ਝੋਲ।